ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਅਸੀਂ ਬਹੁਤ ਹੀ ਨਿਮਰਤਾ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਲੋਕ ਗੀਤਾਂ ਨੂੰ ਸੁਣਦੇ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣ ਕੇ ਉਹਨਾਂ ਦੇ ਵਿੱਚ ਗਲਤੀਆਂ ਕੱਢ ਕੇ ਸਾਨੂੰ ਪ੍ਰੇਰਿਤ ਕਰਦੇ ਨੇ। ਤੇ ਉਹਨਾਂ ਦੇ ਲਈ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ। ਇਹ ਲੋਕ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਨ ਵਾਲਾ ਤੇ ਤੁਸੀਂ ਪੂਰੇ ਆਨੰਦਿਤ ਹੋਵੋਗੇ। ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸੌਂਹ, ਹਾਕ ਮਾਰ ਲਿਆ ਨੀ ਬੁਲਾ। ਸੱਸ ਨੂੰ ਵੀ ਆਖਿਆ, ਨਨਾਣ ਨੂੰ ਵੀ ਆਖਿਆ, ਵੰਗਾਂ ਤਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸੌਂਹ, ਵੰਗਾਂ ਤਾਂ ਦਿਓ ਨੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਨਾਣ ਵੀ ਨਾ ਬੋਲਦੀ, ਆਪੇ ਹੀ ਮੈਂ ਲਈਆਂ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸੌਂਹ, ਆਪੇ ਹੀ ਮੈਂ ਲਈਆਂ ਨੀ ਚੜ੍ਹਾ। ਸੱਸ ਤੋਂ ਵੀ ਚੋਰੀ ਤੇ ਨਨਾਣ ਤੋਂ ਵੀ ਚੋਰੀ ਮੈਂ ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸੌਂਹ, ਛੱਜ ਭਰ ਛੋਲਿਆਂ ਦਾ ਪਾ। ਢਲੇ ਪਰਛਾਵੇਂ ਨਾਲ ਚਰਖਾ ਮੈਂ ਡਾਹ ਲਿਆ, ਕੱਤਦੀਆਂ ਵੰਗਾਂ ਦੇ ਮੈਂ ਚਾ। ਭਲਾ ਜੀ ਮੈਨੂੰ ਤੇਰੀ ਸੌਂਹ, ਕੱਤਦੀਆਂ ਵੰਗਾਂ ਦੇ ਮੈਂ ਚਾ। ਅੱਗੇ ਤਾਂ ਮੈਂ ਕੱਤਦੀ ਆਂ ਦੋ ਚਾਰ ਪੂਣੀਆਂ, ਅੱਜ ਤਾਂ ਮੈਂ ਕੱਤ ਲਿਆ ਪਾ। ਭਲਾ ਜੀ ਮੈਨੂੰ ਤੇਰੀ ਸੌਂਹ, ਅੱਜ ਤਾਂ ਮੈਂ ਕੱਤ ਲਿਆ ਪਾ। ਬਾਹਰੋਂ ਤਾਂ ਆਇਆ ਮਾਹੀ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਨੀ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਨੀ ਸਿਖਾ। ਅੰਦਰ ਵੜਿਆ ਰੰਗੀਲ ਡੰਡਾ ਫੜਿਆ, ਵੰਗਾਂ ਤਾਂ ਦਿੱਤੀਆਂ ਪਨਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿੱਤੀਆਂ ਪਨਾਹ। ਟੁੱਟੀਆਂ ਤੇ ਵੰਗਾਂ ਨੂੰ ਮੈਂ ਝੋਲੀ ਵਿੱਚ ਪਾਉਣੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ। ਰੋਂਦੀ ਹੌਂਕੇ ਭਰਦੀ ਕੁਹਾਰਾਂ ਵਿਹੜੇ ਤੁਰ ਗਈ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਇੱਕ ਪਾਸੇ ਟਾਹਲੀਆਂ ਤੇ ਦੂਜੇ ਪਾਸੇ ਬੇਰੀਆਂ, ਓ ਤੇਰੇ ਪੇਕਿਆਂ ਦਾ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਓ ਤੇਰੇ ਪੇਕਿਆਂ ਦਾ ਰਾਹ। ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭਾਬੀ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੀ ਰੋਟੀਆਂ ਪਕਾ। ਮੈਥੋਂ ਨਹੀਂਓਂ ਪੱਕਦੀਆਂ ਤੇ ਮੈਥੋਂ ਨਹੀਂਓਂ ਲੱਥਦੀਆਂ, ਜਾ ਕੇ ਆਪਣੀ ਨਾਜੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪਣੀ ਨਾਜੋ ਨੂੰ ਲਿਆ। ਬੂਹਿਆਂ ਨੂੰ ਮਾਰੇ ਸਿੰਘ ਕੁੰਡੇ ਅਤੇ ਜਿੰਦਰੇ, ਮਗਰੇ ਹੀ ਘੋੜਾ ਲਿਆ ਦੌੜਾ।
ਭਲਾ ਜੀ ਮੈਨੂੰ ਤੇਰੀ ਸਹੁੰ, ਮਗਰ ਹੀ ਘੋੜਾ ਲਿਆ ਦੌੜਾ। ਇੱਕ ਪਾਸੇ ਕਣਕਾਂ ਤੇ ਦੂਜੇ ਪਾਸੇ ਮੱਕੀਆਂ, ਵਿੱਚ ਢੋਲਾ ਲਿਆ ਨੀ ਰਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਢੋਲਾ ਲਿਆ ਨੀ ਰਖਾ। ਪੰਜ ਤਾਂ ਰੁਪਈਏ ਮੇਰੇ ਹੱਥਾਂ ਉੱਤੇ ਰੱਖਦਾ, ਪੰਜਾਂ ਦਾ ਤੂੰ ਚੂੜਾ ਲੈ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੰਜਾਂ ਦਾ ਤੂੰ ਚੂੜਾ ਲੈ ਚੜ੍ਹਾ। ਪੰਜ ਨਹੀਂਓਂ ਲੈਣੇ ਤੇ ਨਾ ਲੈਣੀਆਂ, ਪੰਜ ਨਹੀਂਓਂ ਲੈਣੇ ਤੇ ਮੈਂ ਨਾਲ ਨਹੀਂਓਂ ਜਾਵਣਾ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਾਬੀ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਹੁਣ ਮੈਨੂੰ ਤੇਰੀਆਂ ਦਾ ਚਾਅ। ਇੰਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ ਢੋਲੇ ਸਾਨੂੰ ਲਿਆ ਨੀ ਮਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆ ਨੀ ਮਨਾ।